ਹਾਂਜੀ, ਸਤਿ ਸ੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਜਲੇਬੀਆਂ ਬਣਾਵਾਂਗੇ ਅੱਜ ਆਪਾਂ, ਤੇ ਬਹੁਤ ਹੀ ਟੇਸਟੀ ਬਣਦੀਆਂ ਤੇ ਨਾਲੇ ਆਸਾਨ ਤਰੀਕਾ। ਤੇ ਇੱਧਰ ਆਪਾਂ ਇੱਕ ਕੌਲੀ ਮੈਦੇ ਦੀ ਲੈ ਲਈ ਤੇ ਆਪਾਂ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਨਾ ਆਪਾਂ ਚੀਨੀ ਲੈ ਲਈ, ਖੰਡ ਮਤਲਬ। ਤੇ ਇਹਦੀ ਬਣਾਵਾਂਗੇ ਆਪਾਂ ਚਾਸ਼ਨੀ। ਅੱਧੀਆਂ ਤਾਂ ਆਪਾਂ ਜਲੇਬੀਆਂ ਫਿੱਕੀਆਂ ਰੱਖਾਂਗੇ ਤੇ ਅੱਧੀਆਂ ਆਪਾਂ ਮਿੱਠੀਆਂ ਕਰਾਂਗੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਨਾ ਚਾਸ਼ਨੀ ਬਣਾਵਾਂਗੇ, ਚਾਸ਼ਨੀ ਤਿਆਰ ਕਰਾਂਗੇ ਆਪਾਂ। ਆਪਾਂ ਗੈਸ ਔਨ ਕਰ ਲਿਆ, ਉੱਤੇ ਪੈਨ ਰੱਖ ਲਿਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਚੀਨੀ। ਜਿੰਨੀ ਚੀਨੀ ਪਾਈ ਹੈ ਨਾ, ਓਨਾ ਹੀ ਆਪਾਂ ਇਹਦੇ ਵਿੱਚ ਨਾ ਪਾਣੀ ਪਾ ਦਿਆਂਗੇ। ਵੀ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਚੀਨੀ ਸੀ ਤੇ ਓਨਾ ਹੀ ਆਪਾਂ ਪਾਣੀ ਪਾ ਦਿਆਂਗੇ ਇਹਦੇ ਵਿੱਚ। ਤੇ ਹੁਣ ਆਪਾਂ ਨਾ ਇਹ ਚਾਸ਼ਨੀ ਬਣਾਵਾਂਗੇ, ਚਿਪ ਚਿਪੀ ਜਿਹੀ ਬਣਾਵਾਂਗੇ ਆਪਾਂ, ਕੋਈ ਤਾਰ ਨਹੀਂ ਬਣਾਉਣੀ ਇਹਦੀ। ਤੇ ਹੁਣ ਆਪਾਂ ਚੀਨੀ ਮੈਲਟ ਹੋਣ ਤੱਕ ਇਹਦੀ ਵੇਟ ਕਰਾਂਗੇ।
ਹੂੰ।
ਚੀਨੀ ਆਪਣੀ ਜੀ ਮੈਲਟ ਹੋ ਗਈ ਹੈ ਤੇ ਆਪਾਂ ਹੁਣ ਨਾ ਇਹਨੂੰ ਉਬਾਲੇ ਦੇਵਾਂਗੇ। ਤੇਜ਼ ਆ ਗੈਸ ਆਪਣਾ, ਤੇਜ਼ ਆ। ਹੁਣ ਆਪਾਂ ਇਹਦੇ ਵਿੱਚ ਨਾ ਇਲਾਇਚੀ, ਦੋ ਤਿੰਨ ਇਲਾਇਚੀਆਂ ਕੁੱਟ ਕੇ ਪਾਊਡਰ ਬਣਾ ਲਿਆ, ਇਹ ਪਾ ਦਿਆਂਗੇ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਨਾ ਇਹਦੇ ਵਿੱਚ ਕਲਰ ਵੀ ਪਾਵਾਂਗੇ। ਕਲਰ ਪਾਵਾਂਗੇ ਆਪਾਂ ਔਰੇਂਜ। ਇਹ ਜ਼ਰੂਰੀ ਨਹੀਂ ਗਾ, ਜੇ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਤਾਂ ਆਪਾਂ ਨਹੀਂ ਵੀ ਪਾ ਸਕਦੇ। ਤੇ ਮੇਰਾ ਤਾਂ ਪੈ ਗਿਆ ਬਹੁਤ ਜ਼ਿਆਦਾ ਸ਼ਾਇਦ, ਚਲੋ ਦੇਖੀ ਜਾਊਗੀ। ਹੁਣ ਆਪਾਂ ਇਹਨੂੰ ਨਾ ਪਕਾਵਾਂਗੇ। ਥੋੜ੍ਹੀ ਚਾਸ਼ਨੀ ਜਦੋਂ ਹੱਥਾਂ ਨੂੰ ਜਿਵੇਂ ਸ਼ਹਿਦ ਜਿਹਾ ਲੱਗਦਾ ਉਵੇਂ ਬਣ ਗਈ ਨਾ ਜਦੋਂ, ਉਦੋਂ ਆਪਾਂ ਗੈਸ ਕਰ ਦਿਆਂਗੇ ਬੰਦ। ਹਾਂਜੀ, ਹੁਣ ਆਪਾਂ ਆਪਣੀ ਚਾਸ਼ਨੀ ਦੇਖਦੇ ਹਾਂ। ਆਪਾਂ ਤਾਰ ਨਹੀਂ ਬਣਾਉਣੀ, ਆਪਾਂ ਥੋੜ੍ਹੀ ਜਿਹੀ ਬਸ ਨਾ ਵੇਖੋ ਚਿਪ ਚਿਪੀ ਜਿਹੀ ਹੋ ਗਈ, ਆਪਾਂ ਨੇ ਉਂਗਲਾਂ ਨਾਲ ਨਾ ਸ਼ਹਿਦ ਜਿਹੇ ਵਾਂਗੂ ਲੱਗਣ ਲੱਗ ਗਈ ਹੈ। ਤੇ ਚਾਸ਼ਨੀ ਆਪਣੀ ਤਿਆਰ ਹੈ, ਇਹਨੂੰ ਆਪਾਂ ਸਾਈਡ 'ਤੇ ਕਰ ਦਿਆਂਗੇ। ਤੇ ਹੁਣ ਆਪਾਂ ਕਰਦੇ ਹਾਂ ਆਟੇ ਦੀ ਤਿਆਰੀ, ਗੈਸ ਆਫ ਕਰ ਦਿੰਦੇ ਹਾਂ। ਹੁਣ ਜੀ ਆਪਾਂ ਬੌਲ ਲੈ ਲਿਆ ਤੇ ਇਹਦੇ ਵਿੱਚ ਆਹ ਨਾ ਮੈਦਾ ਪਾ ਲਾਂਗੇ। ਮੈਦਾ ਆਪਣਾ ਛਾਣਿਆ ਹੋਇਆ, ਆਪਾਂ ਛਾਣ ਕੇ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇੱਕ ਚਮਚ ਨਾ ਘਿਓ ਦਾ ਪਾਵਾਂਗੇ, ਇੱਕੋ ਹੀ ਚਮਚ ਪਾਵਾਂਗੇ। ਹਾਂ, ਘਿਓ ਦਾ ਪਾਤਾ ਆਪਾਂ ਇਹਦੇ ਵਿੱਚ। ਤੇ ਥੋੜ੍ਹਾ ਜਿਹਾ ਆਪਾਂ ਚੁੰਡੀ ਕੁ ਪਾਵਾਂਗੇ ਨਮਕ ਦੀ। ਹੁਣ ਆਪਾਂ ਚੁੰਡੀ ਕੁ ਇਹਦੇ ਵਿੱਚ ਪਾਵਾਂਗੇ ਨਮਕ ਦੀ, ਬਾਹਲਾ ਨਮਕ ਨਹੀਂ ਪਾਉਣਾ ਤੇ ਥੋੜ੍ਹਾ ਜਿਹਾ ਪਾਵਾਂਗੇ, ਕਿਉਂਕਿ ਜਦੋਂ ਆਪਾਂ ਮਿੱਠਾ ਬਣਾ ਗਏ ਨਾ ਤੇ ਇਹਦੇ ਵਿੱਚ ਨਮਕ ਬਹੁਤ ਜ਼ਰੂਰੀ ਹੈ। ਤੇ ਹੁਣ ਆਪਾਂ ਇਹਦਾ ਘੋਲ ਤਿਆਰ ਕਰ ਲਾਂਗੇ। ਜਿਹੜੀ ਕੌਲੀ ਨਾਲ ਆਪਾਂ ਮੈਦਾ ਲਿਆ, ਉਸੇ ਨਾਲ ਹੀ ਪਾਣੀ ਲਿਆ ਇੱਕ ਕੌਲੀ ਆਪਾਂ, ਤੇ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਆਪਾਂ।
ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਤੇ ਆਟਾ ਘੋਲ ਲਿਆ, ਤੇ ਹੁਣ ਆਪਾਂ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸ ਤਰ੍ਹਾਂ ਕਰਕੇ ਇਹਦਾ ਨਾ ਘੋਲ ਤਿਆਰ ਕਰਾਂਗੇ, ਵਿੱਚ ਗੰਢਾਂ ਨਾ ਰਹਿਣੀਆਂ ਚਾਹੀਦੀਆਂ, ਵਧੀਆ ਸੌਫਟ ਜਿਹਾ ਆਪਣਾ ਘੋਲ ਤਿਆਰ ਹੋ ਜੇ। ਲਓ ਜੀ, ਆਪਣਾ ਘੋਲ ਬਹੁਤ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਦੋ ਚੁੰਡੀਆਂ ਈਨੋ ਦੀਆਂ ਪਾਵਾਂਗੇ ਆਪਾਂ, ਬਾਹਲਾ ਨਹੀਂ ਪਾਉਣਾ। ਇਸ ਤਰ੍ਹਾਂ ਕਰਕੇ ਆਪਾਂ ਦੋ ਹੀ ਚੁੰਡੀਆਂ ਪਾਵਾਂਗੇ ਇਹਦੇ ਵਿੱਚ। ਆਹ ਦੇਖੋ, ਆਹ ਆਪਾਂ ਹੁਣ ਰੱਖ ਦਿਆਂਗੇ ਸਾਈਡ 'ਤੇ। ਹੁਣ ਇਹਨੂੰ ਨਾ ਆਪਾਂ ਵਿੱਚ ਮਿਕਸ ਕਰ ਦਿਆਂਗੇ ਤੇ ਆਪਣਾ ਬੈਟਰ ਬਹੁਤ ਵਧੀਆ ਤਿਆਰ ਹੋ ਜਾਊਗਾ ਈਨੋ ਨਾਲ। ਫਿਰ ਹੁਣ ਜੀ ਆਪਾਂ ਆਹ ਨਾ ਲਿਫਾਫਾ ਲੈ ਲਿਆ, ਤੇ ਬਾਜ਼ਾਰ ਚੋਂ ਵੀ ਉਹ ਮੋੜ ਜੇ ਮਿਲ ਜਾਂਦੇ ਆ, ਤੇ ਆਪਾਂ ਘਰੇ ਹੀ ਲਿਫਾਫਾ ਲਿਆ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਨਾ ਗਲਾਸ 'ਚ ਪਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਆਹ ਆਪਣਾ ਜਿਹੜਾ ਘੋਲ ਬਣਾਇਆ, ਆਪਾਂ ਘੋਲ ਪਾ ਦਿਆਂਗੇ ਇਹਦੇ ਵਿੱਚ। ਆਹ ਦੇਖੋ, ਘੋਲ ਆਪਣਾ ਸਹੀ ਆ, ਬਿਲਕੁਲ ਸਹੀ ਹੈ ਘੋਲ ਆਪਣਾ। ਹੁਣ ਆਪਾਂ ਇਹਦੇ ਵਿੱਚ ਘੋਲ ਪਾ ਦਿਆਂਗੇ। ਹੁਣ ਜੀ ਆਪਾਂ ਆਹ ਨਾ ਲਿਫਾਫੇ 'ਚ ਘੋਲ ਪਾ ਲਿਆ, ਪਾਇਆ ਤਾਂ ਆਪਾਂ ਥੋੜ੍ਹਾ ਹੀ ਆ ਕੇਰਾਂ, ਆਪਾਂ ਵੀ ਤਾਂ ਪਹਿਲੀ ਵਾਰ ਬਣਾ ਰਹੇ ਹਾਂ। ਤੇ ਇਹ ਹੁਣ ਥੋੜ੍ਹਾ ਜਿਹਾ ਆਪਾਂ ਇਹਦੇ ਮੂਹਰੇ ਕਰ ਦਿਆਂਗੇ ਸੁਰਾਖ, ਹੋਇਆ ਨਹੀਂ ਹੈ ਨਾ। ਹੁਣ ਜੀ ਆਪਾਂ ਇਹਦੇ ਵਿੱਚ ਨਾ ਜਲੇਬੀਆਂ ਕੱਢ ਲਾਂਗੇ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਪਾ ਦਿਆਂਗੇ ਆਪਾਂ। ਇਹ ਥੋੜ੍ਹੀ ਜਿਹੀ ਪੱਕ ਗਈ, ਇਹਨੂੰ ਸਾਈਡ 'ਤੇ ਕਰ ਦਿਆਂਗੇ, ਫਿਰ ਆਪਾਂ ਦੂਸਰੀ ਪਾ ਦਿਆਂਗੇ। ਆਪਾਂ ਜੀ ਦੋ ਜਲੇਬੀਆਂ ਵਿੱਚ ਇਹਦੇ ਪਾ ਤੀਆਂ, ਤੇ ਹੁਣ ਆਪਾਂ ਤੀਜੀ ਵੀ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਪਾ ਦਿਆਂਗੇ ਆਪਾਂ ਜੀ, ਫੇਰ ਰੱਖ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਤੇ ਫਿਰ ਆਪਾਂ ਦੂਸਰੀਆਂ ਪਾਵਾਂਗੇ। ਇਹਨਾਂ ਨੂੰ ਪਕਾ ਕੇ ਨਾ, ਜਦੋਂ ਥੋੜ੍ਹੀਆਂ ਜਿਹੀਆਂ ਪੱਕ ਗਈਆਂ, ਹੁਣ ਇਹਨਾਂ ਨੂੰ ਪਲਟ ਦਿੰਦੇ ਆਪਾਂ। ਆਹ ਲਓ ਜੀ, ਆਪਣੀ ਆਹ ਜਲੇਬੀ ਤਾਂ ਵਧੀਆ ਨਾ ਕੁਰਕਰੀ ਬਣ ਗਈ ਹੈ। ਤੇ ਆਪਾਂ ਥੋੜ੍ਹੀਆਂ ਜਲੇਬੀਆਂ ਫਿੱਕੀਆਂ ਰੱਖਾਂਗੇ ਤੇ ਥੋੜ੍ਹੀਆਂ 'ਚ ਆਪਾਂ ਪਾਵਾਂਗੇ ਚਾਸ਼ਨੀ 'ਚ। ਇਹ ਆਪਾਂ ਥਾਲ 'ਚ ਕੱਢ ਲੈਂਦੇ ਹਾਂ ਇੱਕ ਵਾਰੀ ਜਿਹੜੀਆਂ ਬਣ ਗਈਆਂ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਨਾਲ ਦੀ ਨਾਲ ਹੋਰ ਬਣਾ ਲਾਂਗੇ। ਇਹਨੂੰ ਵੀ ਪਾਸਾ ਪਲਟ ਦਿੰਨੇ।
ਐ ਹੌਲੀ ਹੌਲੀ ਆਰਾਮ ਨਾਲ ਬਣਾਈ ਚੱਲਿਓ ਤੇ ਆਪੇ ਸਿੱਖ ਜਾਂਦਾ ਬੰਦਾ। ਤੇ ਆਪਾਂ ਵੀ ਪਹਿਲੀ ਵਾਰੀ ਬਣਾ ਰਹੇ ਹਾਂ ਤੇ ਹੌਲੀ ਹੌਲੀ ਆਪਾਂ ਨੂੰ ਵੀ ਹਿਸਾਬ ਆ ਜੂ। ਆਟੇ ਦਾ ਤਾਂ ਤਿਆਰ ਕਰਨ ਦਾ ਆਪਾਂ ਨੂੰ ਆਸਾਨ ਤਰੀਕਾ ਆ ਗਿਆ। ਤੇ ਬਸ ਥੋੜ੍ਹਾ ਜਿਹਾ ਇਸ ਤੱਕ ਹੱਥ ਨਹੀਂ ਆਪਣਾ ਟਿਕਿਆ ਹਜੇ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਪਾਵਾਂਗੇ, ਇਹਨਾਂ ਨੂੰ ਸਾਈਡ 'ਤੇ ਕਰ ਦਿਆਂਗੇ। ਆਪਣੇ ਨਾ ਪਹਿਲਾਂ ਇਹਦਾ ਲਿਫਾਫੇ ਦਾ ਸੁਰਾਖ ਥੋੜ੍ਹਾ ਛੋਟਾ ਸੀਗਾ, ਬਹੁਤ ਹੀ ਪਤਲੀਆਂ ਬਣ ਰਹੀਆਂ ਸੀ, ਤੇ ਹੁਣ ਆਪਾਂ ਥੋੜ੍ਹਾ ਜਿਹਾ ਸੁਰਾਖ ਕਰ ਲਿਆ ਵੱਡਾ ਤੇ ਹੁਣ ਠੀਕ ਹੈ। ਆਹ ਦੇਖੋ, ਇਸ ਤਰ੍ਹਾਂ ਕਰਕੇ ਵਧੀਆ ਬਣ ਕੇ ਹੋ ਜਾਣਗੀਆਂ ਤਿਆਰ। ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਪਹਿਲਾਂ ਆਪਾਂ ਫਿੱਕੀਆਂ ਬਣਾਈਆਂ, ਤੁਹਾਨੂੰ ਉਹ ਵੀ ਵਿਖਾਵਾਂਗੇ, ਤੇ ਹੁਣ ਆਪਾਂ ਬਣਾਵਾਂਗੇ ਮਿੱਠੀਆਂ। ਹੁਣ ਆਪਾਂ ਚਾਸ਼ਨੀ 'ਚ ਪਾਵਾਂਗੇ ਇਹਨਾਂ ਨੂੰ ਜਦੋਂ ਪੱਕ ਗਈਆਂ ਨਾ ਵਧੀਆ। ਹੁਣ ਆਪਾਂ ਇਹਨਾਂ ਸਾਈਡ ਬਦਲ ਦਿੰਨੇ ਹਾਂ। ਆਪਣੀਆਂ ਜਲੇਬੀਆਂ ਬਣ ਕੇ ਹੋ ਗਈਆਂ ਤਿਆਰ, ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ। ਤੇ ਕੱਢ ਕੇ ਨਾ ਆਪਾਂ ਗਰਮ ਗਰਮ ਹੀ ਹੁਣ ਤੇ ਚਾਸ਼ਨੀ ਦੇ ਵਿੱਚ ਪਾ ਦਿਆਂਗੇ, ਤੇ ਜਦੋਂ ਦੋ ਤਿੰਨ ਮਿੰਟ ਹੋ ਗਏ ਉਦੋਂ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇੱਧਰ ਹੁਣ ਆਪਾਂ ਚਾਸ਼ਨੀ 'ਚ ਪਾ ਦਿੰਦੇ ਇਹਨਾਂ ਨੂੰ। ਚਾਸ਼ਨੀ ਨਾ ਆਪਣੀ ਠੰਡੀ ਹੈ ਨਹੀਂ, ਕੋਸੀ ਜਿਹੀ ਹੈ, ਨਿੱਘੀ ਜਿਹੀ ਹੈ, ਤੇ ਬਾਹਲੀ ਵੈਸੇ ਜਲੇਬੀਆਂ ਆਪਣੀਆਂ ਗਰਮ ਹੈ। ਬਸ ਦੋ ਹੀ ਮਿੰਟ ਰੱਖਾਂਗੇ ਤੇ ਫਿਰ ਬਾਹਰ ਕੱਢ ਕੇ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਬਣਾ ਲਾਂਗੇ। ਹੁਣ ਜੀ ਆਪਾਂ ਨਾ ਬੋਤਲ 'ਚ ਪਾ ਲਿਆ ਘੋਲ ਹੈ ਜਿਹੜਾ ਜਲੇਬੀਆਂ ਵਾਲਾ, ਤੇ ਹੁਣ ਆਪਾਂ ਇਹਦੇ ਨਾਲ ਬਣਾ ਕੇ ਦੇਖਦੇ ਹਾਂ। ਜੇ ਇਹਦੇ ਨਾਲ ਆਸਾਨ ਤਰੀਕਾ ਲੱਗਿਆ ਤੇ ਆਪਾਂ ਬੋਤਲਾਂ ਨਾਲ ਵੀ ਵਧੀਆ ਬਣਾ ਸਕਦੇ ਹਾਂ। ਇਹ ਬਹੁਤ ਵਧੀਆ ਤਰੀਕਾ ਹੈ ਜੀ ਆਪਣਾ, ਇਹਦੇ ਨਾਲ ਬਣਾ ਲਾਂਗੇ ਆਪਾਂ। ਬਹੁਤ ਹੀ ਆਸਾਨ ਤਰੀਕਾ ਹੈ, ਜਿਹਨੂੰ ਮੇਰੇ ਵਰਗੇ ਨੂੰ ਨਹੀਂ ਆਉਂਦੀਆਂ ਨਾ, ਤੇ ਆਪਾਂ ਬੋਤਲ ਨਾਲ, ਮੈਂ ਵੀ ਸੋਚਿਆ, ਮੈਂ ਕਿਹਾ ਬੋਤਲ 'ਚ ਬਣਾ ਕੇ ਵੇਖੀਏ, ਤੇ ਬਹੁਤ ਹੀ ਵਧੀਆ ਆਪਣੀਆਂ ਜਲੇਬੀਆਂ ਬਣ ਰਹੀਆਂ, ਲਿਫਾਫੇ ਨਾਲੋਂ ਕਿਤੇ ਵਧੀਆ। ਹਾਂਜੀ, ਆਪਣੀ ਜਲੇਬੀਆਂ ਬਣ ਕੇ ਹੋ ਗਈਆਂ ਤਿਆਰ। ਆਹ ਆਪਣੀਆਂ ਚਾਸ਼ਨੀ ਵਾਲੀਆਂ ਮਿੱਠੀਆਂ ਜਲੇਬੀਆਂ ਦੇਖੋ ਕਿੰਨੀਆਂ ਵਧੀਆ ਬਣੀਆਂ, ਤੇ ਬਣਾਉਣ ਦਾ ਤਰੀਕਾ ਵੀ ਬਹੁਤ ਆਸਾਨ ਆ। ਪਿੱਛੋਂ ਪਤਾ ਲੱਗਿਆ ਵੀ ਬੋਤਲ 'ਚ ਪਾਓ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀਆਂ। ਆਹ ਜੀ ਆਪਣੀਆਂ ਫਿੱਕੀਆਂ, ਇਹ ਆਪਾਂ ਦੁੱਧ 'ਚ ਪਾ ਕੇ ਖਾ ਸਕਦੇ ਹਾਂ ਤੇ ਸਿਰ ਦਰਦ ਵਾਸਤੇ ਨੂੰ ਬਹੁਤ ਹੀ ਚੰਗੀਆਂ ਹੁੰਦੀਆਂ ਇਹ। ਫਿੱਕੀਆਂ ਬਣਾ ਕੇ ਤੇ ਦੁੱਧ 'ਚ ਪਾ ਕੇ ਖਾਓ ਸ਼ਾਮ ਨੂੰ, ਤੇ ਬਹੁਤ ਹੀ ਵਧੀਆ ਸਿਰ ਦਰਦ ਠੀਕ ਹੋ ਜਾਂਦਾ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।